ਲੋਕਾਂ ਦੀ ਕਾਤਲ ਬੀਜੇਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੁੰਡਿਆਂ ਦੀਆਂ ਰਖੈਲ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ ਰਿੰਕੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ ਰਿੰਕੂ ਮੁਰਦਾਬਾਦ!
ਮੁਰਦਾਬਾਦ!
ਭਾਰਤੀ ਜਨਤਾ ਮੁਰਦਾਬਾਦ!
ਮੁਰਦਾਬਾਦ! ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ
ਬਾਹਰ ਫੋਨ ਕਰ ਲਾ ਤੂੰ ਮੇਰੇ ਸਾਹਮਣੇ।
ਦਲ ਬਦਲੂ ਰਿੰਕੂ ਮੁਰਦਾਬਾਦ! ਦਲ ਬਦਲੂ ਰਿੰਕੂ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਕੋਈ ਧਿਆਨ ਨਹੀਂ ਰੱਖਿਆ। ਔਰ ਇੱਕ ਜਗ੍ਹਾ ਇੰਗਲੈਂਡ ਦੀ ਜਗ੍ਹਾ ਹੈਗੀ ਆ, ਉੱਥੇ ਵੀ ਕਰੋੜਾਂ ਰੁਪਈਆ ਲਾ ਕੇ ਉੱਥੇ ਵਿਕਾਸ ਕਾਰਜ ਚੱਲ ਰਹੇ ਆ ਔਰ ਉੱਥੇ ਰਵਿਦਾਸ ਘਾਟ ਦਾ ਵੀ ਨਿਰਮਾਣ ਕੀਤਾ ਔਰ ਕਰੋੜਾਂ ਰੁਪਏ ਦੇ ਨਾਲ ਉੱਥੇ। ਤਾਂ ਮੈਂ ਜੋ ਅਗਰ ਆਪਾਂ ਕੰਮ ਕਰੀਏ ਤਾਂ ਵਿਕਾਸ ਦੀਆਂ ਗੱਲਾਂ ਇੰਨੀਆਂ ਕਿ ਸਮਾਂ ਹੀ ਨਿਕਲ ਜਾਣਾ, ਇੰਨਾ ਕੰਮ ਸਰਕਾਰ ਨੇ ਕੀਤਾ। ਔਰ ਕਾਂਗਰਸ ਦੇ ਕੋਲ ਗੱਲ ਕਹਿਣ ਨੂੰ ਕੁਛ ਨਹੀਂ। ਦੀ ਨੀਤੀਆਂ ਉਹ ਵੀ ਤੁਹਾਨੂੰ ਸੋਚਣੀਆਂ ਪੈਣੀਆਂ ਕਿ ਕਾਂਗਰਸ ਪਾਰਟੀ ਜਿਹੜੀ ਕਾਂਗਰਸ ਪਾਰਟੀ ਔਰ ਇਹ ਸਰਕਾਰ ਉਹਨਾਂ ਤੇ ਵੀ ਟੈਕਸ ਲਾਉਣ ਜਾ ਰਹੀ ਆ, ਇਹ ਆਪਾਂ ਲੋਕਾਂ ਨੂੰ।
ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਆਪਣੇ ਵਿਚਕਾਰ ਸਾਡੇ ਹਰਮਨ ਪਿਆਰੇ ਲੋਕ ਸਭਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਜੀ ਪਹੁੰਚ ਚੁੱਕੇ ਨੇ। ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ
ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੇ ਪ੍ਰਧਾਨ ਰਣਜੀਤ ਪਵਾਰ ਜੀ, ਸਾਡੇ ਮਹਿਲਾ ਮੋਰਚਾ ਦੇ ਪ੍ਰਧਾਨ ਭੈਣ ਜੀ ਰੀਨਾ ਤਾਂਗੜੀ ਜੀ, ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਜਿੰਨੇ ਵੀ ਜਿਹੜੇ ਅਧਿਕਾਰੀਗਣ ਆਏ ਆ, ਸਾਡੇ ਵਿਨੋਦ ਰਹੇਜਾ ਜੀ, ਮੰਡਲ ਪ੍ਰਧਾਨ ਜੀ, ਤਰਸੇਮ ਜੀ, ਰਜੇਸ਼ ਜੀ, ਦਿਨੇਸ਼ ਜੋਸ਼ੀ ਜੀ, ਲਾਡੀ ਜੀ, ਮੇਰੇ ਵੀਰ ਸਾਡੇ ਯੁਵਾ ਦੇ ਜਿਹੜੇ ਪ੍ਰਧਾਨ ਆ ਔਰ ਬੜਾ ਵਧੀਆ ਸਪੀਚ ਕੀਤੀ ਹੈ।
ਨਹੀਂ ਲਾਈ ਤਾਂ ਮੈਂ
ਉਹਨਾਂ ਨੂੰ ਮੌਕਾ ਦਿਓ ਯਾਰ, ਇੱਦਾਂ ਦੇ ਨੌਜਵਾਨ ਜਿਹੜੇ ਆ ਅੱਗੇ ਆਣੇ ਚਾਹੀਦੇ, ਜਿਨ੍ਹਾਂ ਨੂੰ ਚੰਗੀ ਸਪੀਚ ਕਰਨੀ ਜਿਹੜੀ ਆਉਂਦੀ ਹੈ। ਰੋਹਿਤ ਗੁਪਤਾ ਜੀ, ਰਘੂ ਜੀ, ਪ੍ਰਮੋਦ ਗਾਬਾ ਜੀ, ਮੇਰੇ ਵੀਰ ਤਰਸੇਮ ਰੁਪਾਨਾ ਜੀ ਔਰ ਸਾਰੇ ਸਾਡੇ ਸਾਥੀ ਦਰਜਾ ਬਦਰਜਾ ਅਲੱਗ-ਅਲੱਗ ਏਰੀਏ ਤੋਂ ਆਏ ਹੋਏ ਸਾਡੇ ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ ਭੈਣਾਂ, ਅੱਜ ਅਸੀਂ ਲੋਕ ਸਭਾ ਦੀਆਂ ਚੋਣਾਂ ਦੇ ਲਈ ਤੁਹਾਡੇ ਦਰਬਾਰ ਦੇ ਵਿੱਚ ਵੋਟ ਦੀ ਬੇਨਤੀ ਕਰਨ ਦੇ ਲਈ ਆਏ ਹਾਂ। ਸਾਥੀਆਂ ਨੇ ਜਿਹੜਾ ਬਹੁਤ ਕੁਝ ਮੋਦੀ ਸਾਹਿਬ ਬਾਰੇ ਦੱਸਿਆ, ਖਾਸ ਕਰਕੇ ਕਿਉਂਕਿ ਫਿਲੌਰ ਹਲਕੇ ਦੀਆਂ ਵੀ ਕੁਝ ਸਮੱਸਿਆਵਾਂ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਮੁਤੱਲਕ ਰੱਖਦੀਆਂ। ਫਿਲੌਰ ਦੀ ਸਭ ਨਾਲੋਂ ਵੱਡੀ ਸਮੱਸਿਆ ਜਿਹੜਾ ਨੂਰਮਹਿਲ ਰੋਡ ਦੇ ਉੱਤੇ ਫਾਟਕ ਹੈ, ਜਿਹੜਾ ਸਭ ਨਾਲੋਂ ਵੱਡੀ ਸਮੱਸਿਆ ਹੈ। ਔਰ ਇਹਦਾ ਜਿਹੜਾ ਐਸਟੀਮੇਟ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਫਾਟਕ ਨੂੰ ਬੰਦ ਕਰਕੇ ਇੱਥੇ ਪਰਲੇ ਪਾਸੇ ਜਿੱਥੇ ਉਹ ਗੋਡਾਊਨ ਹੈ, ਟੈਂਕਰ ਜਿੱਥੇ ਲੱਗੇ ਆ, ਜਿੱਥੋਂ ਜਾਂਦੇ ਆ ਸਾਰੇ, ਉੱਧਰਲੇ ਪਾਸਿਓਂ ਦੀ ਨਾ ਫਲਾਈਓਵਰ ਬਣਾ। 175 ਟ੍ਰੇਨ ਜਿਸ ਲਾਈਨ ਤੋਂ ਨਿਕਲਦੀ ਆ, ਤਾਂ ਕਿੰਨੀ ਵਾਰ ਦਿਹਾੜੀ ਦੇ ਵਿੱਚ ਫਾਟਕ ਬੰਦ ਹੁੰਦਾ, ਤਾਂ ਕਈ ਵਾਰ ਤਾਂ ਇੱਦਾਂ ਲੱਗਦਾ ਫਾਟਕ ਖੁੱਲ੍ਹਾ, ਲੋਟਰੀ ਲੱਗਦੀ ਆ, ਟਾਈਮ ਨਹੀਂ ਖਰਾਬ ਹੋਇਆ। ਸੋ ਸਾਰਿਆਂ ਨਾਲੋਂ ਕੀਮਤੀ ਆ ਬੰਦੇ ਦਾ ਅੱਜ ਦੇ ਸਮੇਂ ਦੇ ਵਿੱਚ ਸਮੇਂ ਹੈ, ਟਾਈਮ। ਪਾਰਟੀ ਦੀ ਸਰਕਾਰ ਹੈ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਇੱਕ ਧੇਲਾ ਵੀ ਜਿਹੜਾ ਪਾਰਟੀ ਵੱਲੋਂ ਖਰਚਿਆ ਨਹੀਂ ਗਿਆ। ਉਹੀ ਹਾਲਾਤ ਹੈ, ਜਿੱਥੇ ਸੜਕ ਟੁੱਟੀ ਹੈ ਟੁੱਟੀ ਹੈ, ਜਿੱਥੇ ਛੱਪੜ ਖਰਾਬ ਹੈ ਖਰਾਬ ਹੈ, ਔਰ ਪਾਰਟੀ ਨੇ ਜਿਹੜੀ ਇਹਦੀ ਬਿਲਕੁਲ ਵੀ ਸਾਰ ਨਹੀਂ ਲਈ। ਨਾ ਕਿਸੇ ਨੂੰ ਨੌਕਰੀ। ਇੱਥੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਮੁੱਖ ਮੰਤਰੀ ਵੱਲੋਂ ਕਿ ਕਿੰਨੇ ਹਜ਼ਾਰ ਨੌਕਰੀ ਦੇਤੀ। ਮੈਨੂੰ ਨਹੀਂ ਲੱਗਦਾ ਕਿ ਨੌਕਰੀਆਂ ਦਾ ਜਿਹੜਾ ਡਾਟਾ, ਜਿਹੜੀ ਗਿਣਤੀ ਹੈ, ਕਿ ਕਿਹੜੀ ਜਗ੍ਹਾ ਨੌਕਰੀ ਦੇ ਰਿਹਾ। ਇੱਥੇ ਕਿਹਾ ਜਾ ਰਿਹਾ ਸੀ ਕਿ